ਅਤੇ ਕੁੜੀ ਨੂੰ ਨਾ ਮੁੰਡਾ ਬਲੈਕਮੇਲ ਕਰਦਾ ਸੀਗਾ, ਉਹਦੇ ਕੋਲ ਵੀ ਫੋਟੋਆਂ ਫੋਟੋਆਂ ਸੀਗੀਆਂ, ਉਹ ਬਲੈਕਮੇਲ ਕਰਕੇ ਕੁੜੀ ਨੂੰ ਘਰੇ ਸੱਦਦਾ ਸੀਗਾ ਜੀ। ਅਸੀਂ ਨਾ ਕੰਮ 'ਤੇ ਗਏ ਹੋਏ ਸੀਗੇ ਅਤੇ ਜਦੋਂ ਅਸੀਂ ਘਰੇ ਆਏ ਤਾਂ ਕੁੜੀ ਨੇ ਅੱਗ ਲਾ ਲਈ ਪੈਟਰੋਲ ਪਾ ਕੇ ਅਤੇ ਕੁਛ ਕਿਹਾ ਵੀ ਮੈਂ ਆਪਦੇ ਡੈਡੀ ਨੂੰ ਦੱਸ ਦੂੰਗੀ, ਅਤੇ ਅਗਾਂਹ ਉਹਦੇ ਡੈਡੀ ਨੂੰ ਵੀ ਮਾਰਨ ਦੀ ਧਮਕੀ ਦਿੱਤੀ ਹੋਈ ਸੀ ਉਹਨਾਂ ਨੇ, ਮੁੰਡੇ ਦੀ ਮਾਂ ਅਤੇ ਉਹ ਮੁੰਡਾ ਕਹਿੰਦੇ ਅਸੀਂ ਤਾਂ ਵੀ ਅਸੀਂ ਤਾਂ ਐਂ ਕਰਾਂਗੇ ਇਸ ਤਰ੍ਹਾਂ ਕਰਕੇ।
ਅੱਛਾ, ਐਂ ਕਹਿੰਦੇ ਸੀ, ਠੀਕ ਹੈ।
ਇਸ ਕਰਕੇ ਉਹਨੇ ਆਪਦੀ ਕੁੜੀ ਨੇ ਆਪਦੀ ਆਤਮ ਹੱਤਿਆ ਕਰਨ ਦੀ ਉਹ ਕਰੀ।
ਇੱਕ ਲੜਕੀ ਦੇ ਹਾਲਾਤ ਕੀ ਨੇ ਹੁਣ, ਮਤਲਬ ਕਿੰਨੀ ਕੁ ਬਰਨ ਹੋ ਗਈ ਸੀ ਬੋਡੀ ਜਿਹੜੀ?
ਉਹ ਤਾਂ ਜੀ ਸਮਝ ਲਓ ਸੱਤਰ ਪਰਸੈਂਟ ਉਹ ਹੋ ਗਈ ਸੀਗੀ, ਥੋੜ੍ਹਾ ਜਿਹਾ ਤਾਂ ਬੋਲਿਆ ਨਹੀਂ ਜਾ ਰਿਹਾ ਹੈਗਾ ਲੜਕੀ ਤੋਂ, ਉਹਦੇ ਮੂੰਹ ਦੇ ਵਿੱਚ ਅੱਗ ਲੱਗ ਗਈ ਸੀਗੀ, ਹਾਲਤ ਗੰਭੀਰ ਹੀ ਹੈਗੀ।
ਠੀਕ ਹੈ। ਠੀਕ ਹੈ।
ਉਹ ਤਾਂ ਜੀ ਪਿੰਡ ਦੇ ਵਿੱਚ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਵੀ ਪਤਾ ਹੈਗਾ ਕਿਸ ਤਰ੍ਹਾਂ ਦੀਆਂ ਉਹਦੀਆਂ ਹਰਕਤਾਂ ਜੀ, ਬਹੁਤ ਜ਼ਿਆਦਾ ਉਹ ਪਰੇਸ਼ਾਨ ਕਰਦਾ ਜੀ। ਤਿੰਨ ਚਾਰ ਬੱਚਿਆਂ ਨਾਲ ਹੋਰ ਵੀ ਇਹੋ ਜਿਹੀ ਗਲਤ ਹਰਕਤਾਂ ਕਰੀਆਂ ਗੀਆਂ, ਪੁਲਿਸ ਮੁਲਾਜ਼ਮਾਂ ਨੂੰ ਤਾਂ ਪਤਾ ਜੀ, ਉਹਨਾਂ ਦੇ ਉਹਦੇ 'ਤੇ ਪਰਚੇ ਹੈਗੇ ਹੈਗੇ। social ਮੀਡੀਆ 'ਤੇ ਉਹ ਜੀ ਮ ਪੋਸਟਾਂ ਪਾ ਰਿਹਾ ਜੀ, ਲੜਕੀ ਦੇ ਸੀਗਾ ਜਨਮ ਦਿਨ, ਉਹਦਾ ਵੀ ਉਹਨੇ ਹੈਪੀ ਬਰਥਡੇ ਦਾ ਉਹ ਕਰਕੇ ਪਾਇਆ ਜੀ, ਹੋਰ ਵੀ ਪੋਸਟਾਂ ਪਾਈ ਜਾਂਦਾ ਜੀ।
ਹੂੰ। ਕਿਹਦਾ ਕਿਹਦਾ ਬਰਥਡੇ ਸੀਗਾ?
ਸਾਡੀ ਕੁੜੀ ਦਾ ਹੀ ਸੀਗਾ ਜੀ।
ਅੱਛਾ, ਉਹਦਾ ਪਾਇਆ ਉਹਨੇ
ਹਾਂ, ਉਹਦਾ ਕਰਕੇ ਸ਼ਰੇਆਮ ਮੰਨ ਕੇ ਚੱਲ ਉਹਨੂੰ ਕਿਸੇ ਗੱਲ ਦਾ ਖੌਫ ਨਹੀਂ ਗਾ।
ਇਹ ਘਟਨਾ ਹੋਣ ਤੋਂ ਬਾਅਦ?
ਹਾਂਜੀ ਹਾਂਜੀ, ਉਹ ਘਟਨਾ ਹੋਣ ਤੋਂ ਬਾਅਦ ਉਹਨੂੰ ਕੋਈ ਖੌਫ ਨਹੀਂ ਗਾ ਜੀ।
ਠੀਕ ਹੈ।
ਪੁਲਿਸ ਪ੍ਰਸ਼ਾਸਨ ਕੋਲੇ ਵੀ ਜਾਈ ਜਾਂਦੇ ਹਾਂ, ਸਾਨੂੰ ਬਸ ਐਂ ਕਹਿ ਕੇ ਮੋੜ ਦਿੰਦੇ, ਕੋਈ ਗੱਲ ਨਹੀਂ ਜੀ, ਅਸੀਂ ਕਰ ਰਹੇ ਹਾਂ ਕਾਰਵਾਈ, ਅਸੀਂ ਕਰ ਰਹੇ ਹਾਂ ਕਾਰਵਾਈ ਜੀ, ਅਸੀਂ ਫਲਾਨੇ ਥਾਂ ਗਏ, ਉਹਨਾਂ ਦੇ ਫੋਨ ਬੰਦ ਆ, ਉਹਨਾਂ ਦਾ ਫਲਾਨਾ ਉਹ ਆ ਜੀ। ਅਤੇ ਅਸੀਂ
ਹੁਣ ਉਹ ਪਰਿਵਾਰ ਜਿਹੜਾ ਹੈਗਾ ਪਿੰਡ ਦੇ ਵਿੱਚ ਕਿ ਫਰਾਰ ਹੈ ਇੱਥੇ?
ਨਹੀਂ, ਉਹ ਤਾਂ ਫਰਾਰ ਆ ਜੀ, ਪਿੰਡ 'ਚ ਤਾਂ ਹੈ ਨਹੀਂ ਗਾ ਜੀ।
Lok Awaz Tv ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਇੱਕ ਚੈਣਾ ਪਿੰਡ ਆ ਫਰੀਦਕੋਟ ਜ਼ਿਲ੍ਹੇ ਦਾ, ਉੱਥੇ ਅੱਜ ਤੋਂ ਸਵਾ ਮਹੀਨਾ ਪਹਿਲਾਂ ਘਟਨਾ ਵਾਪਰਦੀ ਆ। ਨਾਬਾਲਗ ਲੜਕੀ ਆਪਣੇ ਆਪ ਨੂੰ ਅੱਗ ਲਗਾ ਲੈਂਦੀ ਆ ਪੈਟਰੋਲ ਪਾ ਕੇ। ਉਸ ਦਾ ਕਾਰਨ ਕੀ ਹੈ? ਉਹਨੂੰ ਬਲੈਕਮੇਲ ਕੀਤਾ ਗਿਆ ਇੱਕ ਪਿੰਡ ਦੇ ਹੀ ਮੁੰਡੇ ਦੇ ਵੱਲੋਂ। ਸਾਰੀ ਕਹਾਣੀ ਜਾਣਦੇ ਹਾਂ, ਪਰ ਹਾਲੇ ਹਾਲੇ ਤੱਕ ਜਿਹੜਾ ਦੋਸ਼ੀ ਹੈ ਉਹ ਫਰਾਰ ਹੈ, ਪੁਲਿਸ ਨੇ ਹਾਲੇ ਤੱਕ ਫੜਿਆ ਨਹੀਂ। ਪਰਿਵਾਰ ਮੌਜੂਦ ਹੈ, ਲੜਕੀ ਦੇ ਜਿਹੜੇ ਪਿਤਾ ਨੇ ਮੌਜੂਦ ਨੇ, ਪੂਰੀ ਘਟਨਾ ਜਾਣਦੇ ਹਾਂ ਤੇ ਹੁਣ ਤੱਕ ਕਾਰਵਾਈ ਕਿਉਂ ਨਹੀਂ ਹੁੰਦੀ, ਸਾਰੀ ਗੱਲਬਾਤ ਜਾਣਦੇ ਹਾਂ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕੀ ਘਟਨਾ ਹੁੰਦੀ ਹੈ ਪਹਿਲਾਂ ਸਾਰੀ, ਜਿਹੜੀ ਸੋਲਾਂ ਨਵੰਬਰ ਨੂੰ ਵਾਪਰਦੀ ਘਟਨਾ ਹੈ, ਕੀ ਹੁੰਦਾ ਜੀ ਉਦੋਂ?
ਹਾਂਜੀ ਹਾਂਜੀ ਹਾਂਜੀ। ਇਹ ਸਰ ਅਸੀਂ ਨਾ ਕੰਮ 'ਤੇ ਗਏ ਹੋਏ ਸੀਗੇ ਅਤੇ ਜਦੋਂ ਅਸੀਂ ਘਰੇ ਆਏ ਤਾਂ ਕੁੜੀ ਨੇ ਅੱਗ ਲਾ ਲਈ ਪੈਟਰੋਲ ਪਾ ਕੇ, ਅਤੇ ਬਾਅਦ ਦੇ ਵਿੱਚ ਸਾਨੂੰ ਪਿੰਡ ਵਾਲਿਆਂ ਨੇ ਦੱਸਿਆ ਗਾ ਵੀ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਦਾ ਸਾਨੂੰ ਪਤਾ ਲੱਗਿਆ, ਅਤੇ ਕੁੜੀ ਨੂੰ ਨਾ ਮੁੰਡਾ ਬਲੈਕਮੇਲ ਕਰਦਾ ਸੀਗਾ।
ਹੂੰ
ਕੁੜੀ ਨੇ ਬਿਆਨ ਵੀ ਦਿੱਤੇ ਹੋਏ ਹੈਗੇ ਅਤੇ ਜੱਜ ਸਾਹਿਬ ਬਿਆਨ ਲੈ ਕੇ ਗਏ ਸੀਗੇ ਹਸਪਤਾਲ 'ਚ।
ਹੂੰ ਜੀ। ਨਹੀਂ, ਜਦੋਂ ਤੁਸੀਂ ਕੰਮ 'ਤੇ ਗਏ ਸੀਗੇ, ਮੰਨ ਲਓ ਤੁਸੀਂ ਘਰੇ ਆਉਂਦੇ ਹੋ, ਘਰੇ ਆਉਣ ਸਾਰ ਤੁਸੀਂ ਦੇਖਦੇ ਹੋ ਅੱਗ ਲੱਗੀ ਹੋਈ ਕਿ ਕੁਛ ਹੋਰ ਹੁੰਦਾ?
ਨਹੀਂ ਜੀ, ਅਸੀਂ ਤਾਂ ਬਸ ਕੰਮ ਧੰਦਾ ਹੀ ਕਰੀ ਜਾਂਦੇ ਸੀਗੇ, ਪਰ ਉਦੋਂ ਥੋੜ੍ਹਾ ਜਿਹਾ ਚਿਰ ਬਾਅਦ ਜਦੋਂ ਅਸੀਂ ਇੱਧਰ ਦੇਖਿਆ ਹੋਇਆ ਤਾਂ ਪੂਰੀ ਉੱਚੀ ਲਾਟ ਨਿਕਲੀ ਜਾਂਦੀ।
ਠੀਕ ਹੈ।
ਜਦੋਂ ਅਸੀਂ ਵੇਖਿਆ ਉਹ ਕੁੜੀ ਜਲ ਰਹੀ ਸੀ।
ਹੂੰ
ਅਸੀਂ ਆ ਕੇ ਭੱਜ ਕੇ ਬਸ ਕਿਸੇ ਵੀ ਤਰੀਕੇ ਨਾਲ ਅੱਗ ਬੁਝਾਈ ਅਤੇ ਉਹਨੂੰ ਹਸਪਤਾਲ ਲੈ ਕੇ ਗਏ ਜੀ।
ਹੂੰ ਠੀਕ ਹੈ, ਹਸਪਤਾਲ ਲੈ ਗਏ।
ਹਾਂਜੀ, ਅਤੇ ਉਹ ਹਾਂਜੀ ਪੈਟਰੋਲ ਦੇ ਨਾਲ ਅੱਗ ਲਾ ਲਈ ਜੀ ਉਹਨੇ।
ਹਾਂ, ਪੈਟਰੋਲ ਦੇ ਨਾਲ ਅੱਗ ਲਾਈ ਸੀ ਕੁੜੀ? ਠੀਕ ਹੈ।
ਅਤੇ ਸਰ
ਜਦੋਂ ਹਸਪਤਾਲ ਲੈ ਗਏ ਉਸ ਤੋਂ ਬਾਅਦ ਤੁਸੀਂ ਉਹਨੂੰ?
ਅਤੇ ਹਸਪਤਾਲ, ਹਾਂ ਜੀ, ਅਸੀਂ ਰਾਤ ਨੂੰ ਹਸਪਤਾਲ ਲੈ ਕੇ ਗਏ ਹਾਂ ਜੀ, ਅਤੇ ਤੜਕੇ ਸੁਬਾਹ ਫਿਰ ਉੱਥੇ ਮੁਲਾਜ਼ਮ ਆਏ ਆ ਜੀ, ਉਹਦੇ ਬਿਆਨ ਲਿੱਤੇ ਅਤੇ ਲੜਕੀ ਨੇ ਆਪਣੇ ਬਿਆਨ ਦੇ ਦਿੱਤੇ ਸੀਗੇ ਵੀ ਇਸ ਤਰ੍ਹਾਂ ਕਰਕੇ ਲੜਕਾ ਮੈਨੂੰ ਬਲੈਕਮੇਲ ਕਰਦਾ ਜੀ।
ਹੂੰ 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 ਕੀ ਕੀ ਮੁੰਡਾ ਕੌਣ ਆ, ਕੀ ਨਾਮ ਆ, ਮਤਲਬ ਸਾਰਾ ਬਿਆਨ ਜਿਹੜਾ ਦਿੱਤਾ ਸਾਰਾ ਕੁਝ ਉਵੇਂ ਦੱਸੋ ਕਿ ਕੀ ਮੁੰਡਾ ਸੀ, ਕੀ ਉਹਨੇ ਕੀਤਾ ਸੀ?
ਨਾਂ ਦੱਸਤਾ ਸੀਗਾ ਮੁੰਡੇ ਦਾ, ਪਿੰਡੋਂ ਹੀ ਸੀਗਾ ਜੀ ਸਾਡੇ। ਹਾਂਜੀ, ਮੁੰਡਾ ਸੰਦੀਪ ਸੀਗਾ ਜੀ, ਅਤੇ ਉਹਦੇ ਆਪਣੇ ਉਹਦੇ ਕੋਲੇ ਵੀ ਫੋਟੋਆਂ ਫੋਟੋਆਂ ਸੀਗੀਆਂ, ਉਹ ਬਲੈਕਮੇਲ ਕਰਕੇ ਕੁੜੀ ਨੂੰ ਘਰੇ ਸੱਦਦਾ ਸੀਗਾ ਜੀ।
ਹੂੰ ਹੂੰ।
ਅਤੇ ਇਸ ਤਰ੍ਹਾਂ ਕਰਕੇ ਉਹ ਪਰੇਸ਼ਾਨ ਹੋ ਕੇ ਉਹਨੇ ਅੱਗ ਲਗਾ ਲਈ ਜੀ। ਉਹਨੇ ਆਪ ਦੱਸਿਆ ਹੈਗਾ ਵੀ ਮੈਂ ਉਹ ਤੋਂ ਪਰੇਸ਼ਾਨ ਹੋ ਕੇ ਅੱਗ ਲਗਾ ਲਈ।
ਹੂੰ। ਹੂੰ।
ਅਤੇ ਉਹਨੂੰ ਕੁਛ ਉਹਦੇ ਡੈਡੀ ਨੂੰ ਵੀ ਉਹਨੇ ਜਦੋਂ ਕੁਛ ਕਿਹਾ ਵੀ ਮੈਂ ਆਪਦੇ ਡੈਡੀ ਨੂੰ ਦੱਸ ਦੂੰਗੀ, ਅਤੇ ਅਗਾਂਹ ਉਹਦੇ ਡੈਡੀ ਨੂੰ ਵੀ ਮਾਰਨ ਦੀ ਧਮਕੀ ਦਿੱਤੀ ਹੋਈ ਸੀ ਉਹਨਾਂ ਨੇ। ਇਸ ਕਰਕੇ ਉਹਨੇ ਆਪਦੀ ਕੁੜੀ ਨੇ ਆਪਦੀ ਆਤਮ ਹੱਤਿਆ ਕਰਨ ਦੀ ਉਹ ਕਰੀ।
ਠੀਕ ਹੈ। ਅੱਛਾ, ਉਹਨਾਂ ਦੇ ਡੈਡੀ ਕੌਣ ਨੇ ਕੁੜੀ ਦੇ?
ਮੇਰੇ ਵੱਡੇ ਬ੍ਰਦਰ ਆ ਜੀ।
ਤੁਹਾਡੇ ਵੱਡੇ ਬ੍ਰਦਰ, ਉਹ ਕਿੱਥੇ ਨੇ?
ਹਾਂ, ਮੈਂ ਉਹ ਹਸਪਤਾਲ ਹਸਪਤਾਲ 'ਚ ਹੀ ਹੈ ਜੀ।
ਉਹ ਹੁਣ ਵੀ ਹਸਪਤਾਲ 'ਚ?
ਹਾਂ, ਹਸਪਤਾਲ 'ਚ ਹੀ ਹੈ ਕੁੜੀ, ਆਪਣੇ ਸਵਾ ਮਹੀਨਾ ਹੋ ਗਿਆ ਉੱਥੇ ਹੀ ਹੈ ਜੀ ਹਸਪਤਾਲ 'ਚ, ਆਪਣੇ ਗੁਰੂ ਆਪਣਾ, ਹਾਂ ਨਹੀਂ, ਆਪਣੇ ਖਾਲਸਾ ਮਿਸ਼ਨ ਆ ਜੀ।
ਹੂੰ। ਗੋਬਿੰਦ ਮੈਡੀਕਲ 'ਚ ਹੋਣਾ। ਖਾਲਸਾ ਮਿਸ਼ਨ 'ਚ ਹੈ। ਠੀਕ ਹੈ, ਠੀਕ ਹੈ।
ਹਾਂ, ਖਾਲਸਾ ਮਿਸ਼ਨ 'ਚ ਆ ਜੀ।
ਮਤਲਬ ਮੁੰਡਾ ਕੀ ਕਹਿੰਦਾ ਸੀ ਬਲੈਕਮੇਲ, ਕਿਸ ਤਰ੍ਹਾਂ ਦੀਆਂ ਫੋਟੋਆਂ ਸੀ ਮੁੰਡੇ ਕੋਲੇ, ਜਾਂ ਕੀ ਮਤਲਬ ਪਹਿਲਾਂ ਕੋਈ ਗੱਲਬਾਤ ਸੀ, ਕੀ ਸੀ ਸਾਰਾ ਕੁਝ?
ਨਹੀਂ, ਪਤਾ ਨਹੀਂ ਜੀ, ਇਹ ਗੱਲ ਦਾ ਨਹੀਂ ਸਾਨੂੰ ਪਤਾ ਗਾ, ਪਰ ਉਹਨੇ ਕੁੜੀ ਨੇ ਦੱਸਿਆ ਜੀ, ਕਹਿੰਦੀ ਉਹਦੇ ਕੋਲ ਮੇਰੇ ਕੋਲ ਫੋਟੋਆਂ ਜੀ, ਇਸ ਤਰ੍ਹਾਂ ਕਰਕੇ ਮੈਨੂੰ ਬਲੈਕਮੇਲ ਕਰਦਾ ਗਾ।
ਹੂੰ। ਹੂੰ।
ਅਤੇ ਉਹਦੀਆਂ ਕੋਈ ਕੁੜੀਆਂ ਦੇ ਨਾਲ ਸਹੇਲੀਆਂ ਸਹੂਲੀਆਂ ਦੀਆਂ ਨਾਲ ਉਹਨੇ ਕੋਈ ਫੋਟੋਆਂ ਫੋਟੋਆਂ ਖਿਚਾਈਆਂ ਸੀਗੀਆਂ, ਉਹ ਅਗਾਂਹ ਕੁੜੀਆਂ ਨੇ ਉਹਨਾਂ ਕੋਲੇ ਭੇਜ ਭੂਜਤੀ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਆਪਾਂ ਨੂੰ ਉਹ ਭਾਜੀ ਉਹਦੇ ਫੋਨ 'ਚੋਂ ਹੀ ਪਤਾ ਲੱਗੂਗਾ ਵੀ ਜਿਹੜਾ ਉਹਦੇ ਕੋਲੇ ਫੋਨ ਹੈ, ਕੀ ਫੋਟੋਆਂ ਸੀਗੀਆਂ ਉਹਦੇ ਕੋਲੇ, ਕਿਵੇਂ ਆ ਜੀ।
ਹੂੰ। ਜੀ। ਹੂੰ। ਹੂੰ। ਠੀਕ ਹੈ।
ਹਾਂਜੀ, ਅਤੇ ਸਾਨੂੰ ਤਾਂ ਅਸੀਂ ਪਿੰਡ 'ਚੋਂ ਬਹੁਤ ਪੰਚਾਇਤ ਜਾਂਦੀ ਹੈ ਜੀ, ਅਤੇ ਸਾਨੂੰ ਸਮਝ ਲਾ ਵੀ ਉੱਦੇ ਦੇ ਅਸੀਂ ਪੁਲਿਸ ਪ੍ਰਸ਼ਾਸਨ ਕੋਲੇ ਵੀ ਜਾਈ ਜਾਂਦੇ ਹਾਂ, ਸਾਨੂੰ ਬਸ ਐਂ ਕਹਿ ਕੇ ਮੋੜ ਦਿੰਦੇ, ਕੋਈ ਗੱਲ ਨਹੀਂ ਜੀ, ਅਸੀਂ ਕਰ ਰਹੇ ਹਾਂ ਕਾਰਵਾਈ, ਅਸੀਂ ਕਰ ਰਹੇ ਹਾਂ ਕਾਰਵਾਈ ਜੀ, ਅਸੀਂ ਫਲਾਨੇ ਥਾਂ ਗਏ, ਉਹਨਾਂ ਦੇ ਫੋਨ ਬੰਦ ਆ, ਉਹਨਾਂ ਦਾ ਫਲਾਨਾ ਉਹ ਆ ਜੀ।
ਹੂੰ। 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 ਠੀਕ ਹੈ। ਹੁਣ ਉਹ ਪਰਿਵਾਰ ਜਿਹੜਾ ਹੈਗਾ ਪਿੰਡ ਦੇ ਵਿੱਚ ਕਿ ਫਰਾਰ ਹੈ ਇੱਥੋਂ?
ਅਤੇ ਅਸੀਂ ਨਹੀਂ, ਉਹ ਤਾਂ ਫਰਾਰ ਆ ਜੀ, ਪਿੰਡ 'ਚ ਤਾਂ ਹੈ ਨਹੀਂ ਗਾ ਜੀ।
ਠੀਕ ਹੈ।
ਹਾਂਜੀ, ਅਤੇ ਉਹ ਬਾਕੀ ਫਿਰ ਉਹਨਾਂ ਨੇ ਪਹਿਲਾਂ ਉਹਨਾਂ ਦੇ ਫੋਨ ਫਾਨ ਚੱਲਦੇ ਸੀਗੇ, ਉਦੋਂ ਦਾ ਤਾਂ ਉਹਨਾਂ ਨੇ ਉਹ ਨਹੀਂ ਕਰਿਆ, ਬਾਅਦ 'ਚ ਹੁਣ ਉਹਨਾਂ ਨੇ ਫੋਨ ਫਾਨ ਬੰਦ ਕਰ ਲਿਆ, ਕਹਿੰਦੇ ਉਹਨਾਂ ਦੇ ਫੋਨ ਬੰਦ ਆ, ਅਸੀਂ ਲੋਕੇਸ਼ਨ ਉਹ ਕਰਦੇ ਹੈਗੇ ਜੀ, ਪਰ ਸਾਨੂੰ ਕੋਈ ਪੁਲਿਸ ਨੂੰ ਕੋਈ ਉਹ ਨਹੀਂ ਮਿਲ ਰਿਹਾ ਜੀ।
ਹੂੰ। ਹੂੰ। ਠੀਕ ਹੈ। ਮੁੰਡਾ ਮਤਲਬ ਕੀ ਫੋਨ ਕਰਦਾ ਸੀ ਲੜਕੀ ਨੂੰ ਜਾਂ ਕੀ ਕਹਿੰਦਾ ਸੀ ਫੋਨ ਲਾ ਕੇ, ਮਤਲਬ ਕਿਉਂ ਇਹ ਸਟੈਪ ਚੱਕਣਾ ਪਿਆ ਅੱਗ ਲਾਉਣ ਦਾ?
ਨਹੀਂ, ਉਹਨੂੰ ਫੋਨ ਫਾਨ ਕਰਕੇ ਹੀ ਸੱਦਦਾ ਹੁੰਦਾ ਸੀਗਾ ਜੀ, ਕਹਿੰਦੇ ਮੈਨੂੰ ਘਰੇ ਸੱਦਦਾ ਸੀ ਇਸ ਤਰ੍ਹਾਂ ਕਰਕੇ।
ਠੀਕ ਹੈ।
ਅਤੇ ਉੱਧਰ ਅਗਾਂਹ ਸਾਡੇ ਪਿੰਡ 'ਚ ਉੱਥੇ ਸਾਡੇ ਆਪਦੇ ਹੀ ਆ ਜੀ ਉੱਧਰ, ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਹ ਝਿੜਕਣ ਝੁੜਕਣ ਲੱਗ ਗਏ।
ਹੂੰ। ਹੂੰ।
ਮੰਨ ਕੇ ਚੱਲ ਉਹਨਾਂ ਨੂੰ, ਉਹ ਕਹਿੰਦੇ ਅਸੀਂ ਤਾਂ ਐਂ ਕਰਾਂਗੇ। ਅਤੇ ਇਸ ਤਰ੍ਹਾਂ ਕਰਕੇ ਉਹ ਮੁੰਡੇ ਦੀ ਮਾਂ ਅਤੇ ਉਹ ਮੁੰਡਾ ਕਹਿੰਦੇ ਅਸੀਂ ਤਾਂ ਵੀ ਅਸੀਂ ਤਾਂ ਐਂ ਕਰਾਂਗੇ, ਇਸ ਤਰ੍ਹਾਂ ਕਰਕੇ।
ਅੱਛਾ। ਹੂੰ। ਅੱਛਾ, ਐਂ ਕਹਿੰਦੇ ਸੀ ਵੀ ਐਂ ਕਰਾਂਗੇ ਅਸੀਂ।
ਹਾਂ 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 ਵੀ ਅਸੀਂ ਤਾਂ ਐਂ ਐਂ ਕਰਾਂਗੇ। ਅਤੇ ਉਹ ਹੁਣ ਝਿੜਕਣ ਲੱਗ ਗਏ, ਆਪਣੇ ਆਂਢ ਗੁਆਂਢ ਵਾਲਾ ਕਹਿੰਦਾ ਹੀ ਹੈ ਜੀ ਵੀ ਭਾਈ ਤੁਸੀਂ ਇਹ ਕੀ ਕਰ ਰਹੇ ਹੈਗੇ।
ਠੀਕ ਹੈ। ਹੂੰ। ਹੂੰ।
ਅਤੇ ਬਾਕੀ ਫਿਰ ਇਹ ਬੱਚੇ ਨਾਬਾਲਗ ਸੀਗਾ, ਉਹਨੂੰ ਨਹੀਂ ਪਤਾ ਸੀਗਾ ਜੀ ਕੀ ਗੱਲ ਆ, ਕਿਵੇਂ ਆ, ਅਤੇ ਉਹਨੇ ਬਸ ਪਰੇਸ਼ਾਨ ਹੋ ਕੇ ਆਪਣੇ ਪੈਟਰੋਲ ਪਾ ਕੇ ਅੱਗ ਲਾ ਲਈ ਜੀ।
ਹੂੰ। ਹੂੰ।
ਅਤੇ
ਤਾਂ ਤੁਹਾਨੂੰ ਪਹਿਲਾਂ ਕਦੇ ਲੜਕੀ ਨੇ ਦੱਸਿਆ ਸੀਗਾ ਪਰਿਵਾਰ ਦੇ ਵਿੱਚ ਕਿ ਇੱਦਾਂ ਦਾ ਕਰਕੇ ਮੈਨੂੰ ਕੋਈ ਬਲੈਕਮੇਲ ਕਰਦਾ ਜਾਂ ਕਹਿੰਦਾ ਕੁਝ ਪਹਿਲਾਂ ਕਦੇ?
ਨਹੀਂ ਨਹੀਂ ਜੀ, ਪਹਿਲਾਂ ਨਹੀਂ ਸਾਨੂੰ ਦੱਸਿਆ ਕੁਛ ਵੀ, ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਦਿਹਾੜੀ ਦੱਪੇ ਜਾਂਦੇ ਹੁੰਦੇ ਜੀ, ਸਾਨੂੰ ਤਾਂ ਗੱਲ ਦਾ ਨਹੀਂ ਪਤਾ।
ਹੂੰ।
ਇਹ ਪੜ੍ਹਦੇ ਸੀਗੇ ਬੱਚੇ ਅਤੇ ਇਹਨਾਂ ਦੀਆਂ ਕੋਈ ਹੋਣਗੀਆਂ ਕੋਈ ਫੋਟੋ ਫਾਟੋ ਦਾ ਕੋਈ ਚੱਕਰ ਸੀਗਾ, ਜਾਂ ਕੁੜੀਆਂ ਤੋਂ ਲੈਤੀਆਂ ਹੋਣ ਜਾਂ ਕਿਵੇਂ ਵੀ ਹੈਗਾ, ਅਤੇ ਸਾਨੂੰ ਇਸ ਗੱਲ ਦਾ ਨਹੀਂ ਪਤਾ ਹੈਗਾ।
ਹੂੰ। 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 ਠੀਕ ਹੈ।
ਅਤੇ ਪਰ ਆਪਣਾ ਜਦੋਂ ਸਾਨੂੰ ਤਾਂ ਆਹ ਆਹ ਗੱਲ ਵਾਪਰੀ ਹੈ, ਉਦੋਂ ਬਾਅਦ ਸਾਨੂੰ ਸਾਰੀ ਗੱਲ ਦਾ ਪਤਾ ਲੱਗਿਆ, ਕੁਛ ਪਿੰਡ ਵਾਲਿਆਂ ਤੋਂ ਪਤਾ ਲੱਗਿਆ, ਕੁਛ ਕੁੜੀ ਨੇ ਦੱਸਿਆ ਗਾ।
ਹੂੰ।
ਅਤੇ ਪਰ ਥੋੜ੍ਹਾ ਜਿਹਾ ਕੁੜੀ ਪਰੇਸ਼ਾਨ ਹੀ ਰਹਿੰਦੀ ਸੀਗੀ।
ਪਰੇਸ਼ਾਨ ਰਹਿੰਦੀ ਸੀ।
ਹਾਂਜੀ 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 ਸਾਨੂੰ ਨਾ ਦੋ ਤਿੰਨ ਦਿਨਾਂ ਦੀ ਥੋੜ੍ਹੀ ਜ਼ਿਆਦਾ ਹੀ ਅਪਸੈਟ ਸੀਗੀ ਇਹ, ਅਤੇ ਸਾਨੂੰ ਉਹਨੇ ਘਰੇ ਨਹੀਂ ਗੱਲ ਦੱਸੀ।
ਪਤਾ ਪਤਾ ਲੱਗਦਾ ਉਹ ਪਰਿਵਾਰ ਨੂੰ ਤਾਂ ਪਤਾ ਲੱਗ ਜਾਂਦਾ ਵੀ ਕੋਈ ਦਿੱਕਤ। ਹੂੰ।
ਵੈਸੇ ਉਹ ਕਹਿੰਦੀ ਮੈਨੂੰ ਸਾਨੂੰ ਐਂ ਸੀ ਬਿਮਾਰ ਹੈਗਾ, ਬੀ ਪੀ ਬੂਪੀ ਜੇ ਘੱਟ ਸੀ, ਡਾਕਟਰ ਤੋਂ ਦਵਾਈ ਦਵੂਈ ਵੀ ਦਵਾਈ ਹੈਗੀ।
ਹੂੰ ਹੂੰ
ਕਹਿੰਦੀ ਨਹੀਂ, ਉਹਨੇ ਕੋਈ ਸਾਡੇ ਕੋਲ ਉਹ ਜਿਹੀ ਗੱਲ ਨਹੀਂ ਕਰੀ ਸੀਗੀ।
ਠੀਕ ਹੈ।
ਹਾਂ ਵੀ ਆਹ ਗੱਲ ਆ ਜੀ, ਸਾਨੂੰ ਪਤਾ ਹੁੰਦਾ ਤਾਂ ਚੱਲ ਅਸੀਂ ਕੋਈ ਸੌ ਗੱਲਬਾਤ ਉਹ ਕਰ ਲੈਂਦੇ।
ਹੂੰ ਕਿਹੜੀ ਕਲਾਸ 'ਚ ਪੜ੍ਹਦੀ ਸੀ ਕੁੜੀ?
ਇਹ ਕੁੜੀ ਗਿਆਰ੍ਹਵੀਂ 'ਚ ਪੜ੍ਹਦੀ ਸੀਗੀ।
ਗਿਆਰ੍ਹਵੀਂ ਕਲਾਸ 'ਚ ਸੀ। ਪਿੰਡ ਪੜ੍ਹਦੀ ਸੀ?
ਹਾਂਜੀ, ਨਹੀਂ ਜੈਤੋ ਪੜ੍ਹਦੀ ਸੀ ਕੰਨਿਆ ਸਕੂਲ 'ਚ।
ਪਿੰਡ ਹੀ? ਠੀਕ ਹੈ। ਉਹ ਮੁੰਡਾ ਵੀ ਉੱਥੇ ਪੜ੍ਹਦਾ ਸੀ?
ਨਹੀਂ, ਮੁੰਡਾ ਤਾਂ ਉਰਲੇ ਸਕੂਲ 'ਚ ਪੜ੍ਹਦਾ ਸੀ, ਮੁੰਡਿਆਂ ਵਾਲੇ 'ਚ ਜੀ, ਜੈਤੋ ਹੀ ਉਹ ਪੜ੍ਹਦਾ ਸੀਗਾ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ ਅੱਛਾ, ਜਦੋਂ ਮੰਨ ਲਓ ਇਹ ਸਾਰੀ ਘਟਨਾ ਹੁੰਦੀ ਹੈ, ਉਸ ਤੋਂ ਬਾਅਦ ਮੁੰਡੇ ਦੇ ਕੋਈ ਪਰਿਵਾਰ ਦੇ ਨਾਲ ਸੰਪਰਕ ਕੀਤਾ ਜਾਂ ਕਿ ਉਹਨਾਂ ਨੇ ਤੁਹਾਡੇ ਨਾਲ ਕੀਤਾ ਹੋਵੇ?
ਨਹੀਂ ਨਹੀਂ ਜੀ, ਉਹਨਾਂ ਨੇ ਨਹੀਂ ਉਹ ਕਰਿਆ ਗਾ। ਇੱਕ ਵਾਰੀ ਗਏ ਸੀਗੇ ਉਹ ਹਸਪਤਾਲ 'ਚ, ਉਹਦੇ ਮੰਮੀ ਡੈਡੀ ਗਏ ਸੀਗੇ।
ਹਾਂ।
ਉਹ ਤੋਂ ਬਾਅਦ ਸਾਡੀ ਕਿਸੇ ਨੇ ਕੋਈ ਗੱਲਬਾਤ ਨਹੀਂ ਪੁੱਛੀ, ਨਾ ਹੀ ਸਾਨੂੰ ਕੋਈ ਫੋਨ ਲਾਇਆ, ਨਾ ਹੀ ਸਾਡੇ ਨਾਲ ਗੱਲਬਾਤ ਕਰੀਏ।
ਹੂੰ
ਪਰ ਉੱਥੇ ਜਦੋਂ ਆਏ ਸੀਗੇ ਅਤੇ ਮੇਰੇ ਬ੍ਰਦਰ ਜੀ ਸੀਗੇ ਉੱਥੇ, ਮੈਂ ਤਾਂ ਹੈ ਨਹੀਂ ਸੀ।
ਹੂੰ
ਅਸੀਂ ਉਹਨਾਂ ਨੂੰ ਐਂ ਕਹਿੰਦਾ ਸੀ ਬਈ ਪਿੰਡ ਦੀ ਪੰਚਾਇਤ ਦੇ ਵਿੱਚ ਗੱਲ ਕਰਾਂਗੇ ਅਸੀਂ, ਅਸੀਂ ਆਪਦੇ ਇਕੱਲੇ ਨਹੀਂ ਗੱਲ ਕਰ ਸਕਦੇ ਗੇ, ਜੋ ਵੀ ਫੈਸਲਾ ਕਰੂਗੀ ਪਿੰਡ ਦੀ ਪੰਚਾਇਤ ਹੀ ਕਰੂਗੀ।
ਹਾਂ ਹੂੰ ਹੂੰ
ਕਿਉਂਕਿ ਸਾਡਾ ਪਿੰਡ ਵਾਲਿਆਂ ਨੇ ਇਲਾਜ ਵਾਸਤੇ ਸਾਡਾ ਬਹੁਤ ਸਹਿਯੋਗ ਦਿੱਤਾ ਜੀ।
ਠੀਕ ਹੈ।
ਸਾਰੇ ਪਿੰਡ ਨੇ ਰਲ ਮਿਲ ਕੇ, ਅਸੀਂ ਗਰੀਬ ਪਰਿਵਾਰ ਸੀਗੇ, ਇੰਨਾ ਖਰਚਾ ਨਹੀਂ ਕਰ ਸਕਦੇ ਸੀਗੇ।
ਹੂੰ
ਹੁਣ ਉੱਥੇ ਤਿੰਨ ਸਾਢੇ ਤਿੰਨ ਚਾਰ ਲੱਖ ਰੁਪਈਏ ਨੂੰ ਲੱਗ ਗਿਆ ਜੀ।
ਹੂੰ
ਉਹ ਪਿੰਡ ਵਾਲਿਆਂ ਨੇ, N I N R I ਵੀਰਾਂ ਨੇ, ਸਾਡੇ ਪਿੰਡ ਦੇ ਮੁੰਡਿਆਂ ਨੇ, ਉਹਨਾਂ ਨੇ ਸਾਥ ਦੇ ਕੇ ਬੱਚੀ ਦਾ ਇਲਾਜ ਕਰਵਾ ਰਹੇ ਹਾਂ ਜੀ।
ਹੂੰ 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 ਕੀ ਹਾਲਾਤ ਨੇ ਇੱਕ ਲੜਕੀ ਦੇ ਹਾਲਾਤ ਕੀ ਨੇ ਹੁਣ, ਮਤਲਬ ਕਿੰਨੀ ਕੁ ਬਰਨ ਹੋ ਗਈ ਸੀ ਬੋਡੀ ਜਿਹੜੀ?
ਹਜੇ ਵੀ ਬੱਚੀ ਐਡਮਿਟ ਹੀ ਹੈ ਉੱਥੇ ਹਸਪਤਾਲ 'ਚ। ਉਹ ਤਾਂ ਜੀ ਸਮਝ ਲਓ ਸੱਤਰ ਪਰਸੈਂਟ ਉਹ ਹੋ ਗਈ ਸੀਗੀ।
ਠੀਕ ਹੈ।
ਹਾਂਜੀ, ਸੱਤਰ ਪਰਸੈਂਟ ਉਹ ਹੋ ਗਈ ਸੀ। ਹੁਣ ਥੋੜ੍ਹਾ ਜਿਹਾ ਕਵਰ ਕਰਿਆ ਉਹਨਾਂ ਨੇ ਅਤੇ ਹੁਣ ਥੋੜ੍ਹੇ ਜਿਹੀ ਠੀਕ ਹੈ ਜੀ।
ਹੂੰ ਹੂੰ
ਬਸ ਉਹ ਅਸੀਂ ਦੱਸਿਆ ਹੋਇਆ ਹੀ ਹੈ, ਪਿੰਡ 'ਚ ਸਾਡੇ ਗਰੁੱਪ ਚੱਲਦਾ, ਉਹ 'ਚ ਫੋਟੋ ਪਾਈ ਆ ਅਤੇ ਵੀ ਹੁਣ ਥੋੜ੍ਹਾ ਜਿਹਾ ਫਰਕ ਹੈਗਾ।
ਹੂੰ
ਹਜੇ ਵੀ ਡਾਕਟਰ ਕਹਿੰਦਾ ਵੀ ਵੀਹ ਪੱਚੀ ਦਿਨ ਇਹਦਾ ਇਲਾਜ ਚੱਲੂਗਾ ਜੀ।
ਹੂੰ ਇਲਾਜ ਚੱਲੂਗਾ।
ਹਾਂਜੀ।
ਅੱਛਾ, ਉਹ ਮੁੰਡਾ ਜਿਹੜਾ ਜਿਹਦੀ ਆਪਾਂ ਗੱਲ ਕਰ ਰਹੇ ਹਾਂ, ਮੁੰਡੇ ਦੇ ਕਾਰਨ ਹੋਇਆ, ਉਹ ਮੁੰਡੇ ਦੀ ਕੀ ਸ਼ਖਸੀਅਤ ਆ ਪਿੰਡ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਉਹ ਹੈਗਾ, ਕੀ ਕੁਝ ਕਰਦਾ ਉਹ?
ਉਹ ਤਾਂ ਜੀ ਪਿੰਡ ਦੇ ਵਿੱਚ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਵੀ ਪਤਾ ਹੈਗਾ ਕਿਸ ਤਰ੍ਹਾਂ ਦੀਆਂ ਉਹਦੀਆਂ ਹਰਕਤਾਂ ਜੀ।
ਹੂੰ ਹੂੰ
ਬਹੁਤ ਜ਼ਿਆਦਾ ਉਹ ਪਰੇਸ਼ਾਨ ਕਰਦਾ ਜੀ, ਹੋਰ ਵੀ ਬੱਚੀਆਂ ਨਾਲ ਉਹ ਮੰਨ ਕੇ ਚੱਲ ਪਰੇਸ਼ਾਨ ਕਰ ਰਿਹਾ ਜੀ।
ਠੀਕ ਹੈ।
ਤਾਂ ਅਤੇ ਉਹ ਪਰਿਵਾਰ।
ਅੱਛਾ, ਇਸ ਤੋਂ ਇਲਾਵਾ ਹੋਰਾਂ ਨੂੰ ਵੀ ਪਰੇਸ਼ਾਨ ਕਰਦਾ?
ਹਾਂਜੀ ਹਾਂਜੀ, ਪਰ ਉਹ ਪਰਿਵਾਰ ਵਿਚਾਰੇ ਕੋਈ ਨਹੀਂ ਅੱਗੇ ਆਉਂਦਾ ਜੀ, ਗੱਲ ਕਹਿਣ ਤੋਂ ਉਹ ਕਰਦਾ ਜੀ, ਸੌ ਗੱਲ ਹੋ ਜਾਂਦੀ ਹੈਗੀ ਹੈ ਨਾ।
ਹੂੰ ਹੂੰ ਹੂੰ
ਅਤੇ ਆਪਦੇ ਬੱਚਿਆਂ ਦਾ ਰੱਖਦਾ ਪੜ੍ਹਦਾ, ਪਰ ਉਹਨਾਂ ਨੇ ਨਾ ਤਿੰਨ ਚਾਰ ਬੱਚਿਆਂ ਨਾਲ ਹੋਰ ਵੀ ਇਹੋ ਜਿਹੀ ਗਲਤ ਹਰਕਤਾਂ ਕਰੀਆਂ ਗੀਆਂ।
ਠੀਕ ਹੈ।
ਹਾਂ, ਅਤੇ ਪੁਲਿਸ ਮੁਲਾਜ਼ਮਾਂ ਨੂੰ ਤਾਂ ਪਤਾ ਜੀ, ਉਹਨਾਂ ਦੇ ਉਹਦੇ 'ਤੇ ਪਰਚੇ ਹੈਗੇ ਹੈਗੇ।
ਠੀਕ ਹੈ।
ਹਾਂਜੀ ਹਾਂਜੀ, ਪੁਲਿਸ ਮੁਲਾਜ਼ਮਾਂ ਨੂੰ।
ਸਾਰੇ ਪੁਲਿਸ ਨੂੰ ਵੀ ਪਤਾ। ਹਾਂ, ਪਰਚਾ, ਅੱਛਾ ਪਰਚਾ ਹੋਇਆ ਹੋਇਆ ਉਹਨਾਂ ਦੇ ਉੱਤੇ?
ਹਾਂਜੀ ਹਾਂਜੀ, ਆਪਣੇ ਪਹਿਲਾਂ ਆਪਣੇ ਇਹਨਾਂ ਦੇ ਮੁੰਡੇ ਨੇ ਮੰਨ ਲਾ ਦੀ ਉੱਥੇ ਆਪਣੇ ਕੀ ਸੀਗਾ ਆਪਣਾ ਮੁੰਡਾ ਉਹ ਨਵਾਂ ਜਿਹਾ ਗਾ
ਕਿਹੜਾ ਪੁਲਿਸ ਵਾਲਾ?
ਵਰਮਾ ਕਾ, ਅੱਛਾ ਵਿਕਰਮ, ਹਾਂ ਵਿਕਰਮਜੀਤ ਦੇ ਮੰਨ ਲਾ ਦੀ ਉੱਥੇ ਉਹਦੇ ਨਾਲ ਲੜ ਲੁੜ ਪਏ ਸੀਗੇ।
ਵਿਕਰਮ? ਹਾਂ। ਹੂੰ
ਉਸ ਗੱਲ ਦੇ ਵਿੱਚ ਸ਼ਾਇਦ ਆਪਣੇ ਪੱਤਰਕਾਰਾਂ ਨੂੰ ਵੀ ਪਤਾ ਜੀ, ਇੱਥੇ ਆਏ ਸੀ ਆਪਣੇ ਚੈਣੇ ਪਿੰਡ ਅਤੇ ਫਿਰ ਉਹਨਾਂ ਨੇ ਮਾਫੀ ਮੂਫੀ ਮੰਗ ਕੇ ਚੱਲ ਆਪਦਾ ਉਹ ਕਰਵਾ ਲਿਆ ਸੀਗਾ।
ਜੀ। ਹੂੰ ਹੂੰ ਅ, ਨਹੀਂ, ਤੁਹਾਡੇ ਕੇਸ ਦੇ ਵਿੱਚ ਪਰਚਾ ਹੋਇਆ ਹੋਇਆ ਮੁੰਡੇ ਤੇ ਹੁਣ?
ਉਹਨਾਂ ਨੂੰ ਵੀ ਗਲਤ ਫਲਤ ਬੋਲੇ ਇਹ। ਹਾਂਜੀ ਹਾਂਜੀ, ਸਾਡੇ ਕੇਸ 'ਚ ਪਰਚਾ ਹੋਇਆ ਜੀ।
ਇਹ ਉਹ ਉਹਦੇ ਕੱਟਿਆ ਗਿਆ ਸੀ ਪਰਚਾ?
ਹਾਂਜੀ ਹਾਂਜੀ, ਪਰਚਾ ਉਹਦੇ ਦੂਜੇ ਦਿਨ ਹੀ ਕੱਟਤਾ ਸੀਗਾ ਜੀ।
ਠੀਕ ਹੈ।
ਹਾਂ, ਜੱਜ ਸਾਹਿਬ ਬਿਆਨ ਲੈ ਕੇ ਗਏ ਸੀਗੇ ਜੀ ਅਤੇ ਉਹਦੇ 'ਤੇ ਦੋ ਤਿੰਨ ਧਾਰਾਂ ਲੱਗੀਆਂ ਹੋਈਆਂ ਜੀ ਸਾਰੀਆਂ।
ਹੂੰ ਠੀਕ ਹੈ, ਜਿਹੜੀਆਂ ਲੱਗਣੀਆਂ ਚਾਹੀਦੀਆਂ ਉਹ ਲੱਗੀਆਂ ਹੋਈਆਂ।
ਅਤੇ ਹਾਂ ਹਾਂ ਲੱਗੀਆਂ ਹੋਈਆਂ ਜੀ। ਹਾਂਜੀ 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 ਹਾਂਜੀ।
ਠੀਕ ਹੈ, ਵੀ ਪਰਚੇ ਤੋਂ ਤੁਸੀਂ ਸੰਤੁਸ਼ਟ ਹੋ ਵੀ ਸਹੀ ਹੋਇਆ। ਹਾਂ, ਪਰ ਇਹ ਹੈ ਕਿ ਹਜੇ ਤੱਕ ਫੜਿਆ ਨਹੀਂ ਗਿਆ ਮੁੰਡਾ।
ਹਜੇ ਫੜਿਆ ਨਹੀਂ ਗਿਆ ਜੀ। ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਹੀ ਇਹ ਆ ਜੀ ਮੰਗ ਆ ਜੀ ਵੀ ਉਹਨੂੰ ਜਲਦੀ ਤੋਂ ਜਲਦੀ ਕਿਸੇ ਨੂੰ ਤਾਂ ਗ੍ਰਿਫਤਾਰ ਕਰਨ ਜੀ, ਜਾਂ ਕੋਈ ਨਾ ਕੋਈ ਉਹਨਾਂ ਦਾ ਕੋਈ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ ਵੀ ਕਿਸੇ ਨੂੰ ਫੜ ਕੇ ਫੇਰ ਲਿਆਉਣਗੇ ਤਾਂ ਫੇਰ ਹੀ ਉਹ ਆਉਣਗੇ, ਅਤੇ ਨਹੀਂ ਤਾਂ ਉਹ ਤੁਰੇ ਹੀ ਫਿਰਨਗੇ ਬਾਹਰ।
ਹੂੰ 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 ਹਾਂ, ਮੁੰਡਾ ਕਦੇ ਦੇਖਿਆ ਕਿਸੇ ਨੇ ਜਾਂ ਪਿੰਡ ਦੇ ਕਿਸੇ ਹੋਰ ਬੰਦੇ ਨੇ ਦੇਖਿਆ ਹੋਵੇ ਕਿ ਸ਼ਰੇਆਮ ਫਿਰਦਾ ਜਾਂ ਕੁਝ ਹੋਰ?
ਨਹੀਂ ਨਹੀਂ, ਪਿੰਡ ਤਾਂ ਨਹੀਂ ਜੀ, ਇੱਥੇ ਤਾਂ ਨਹੀਂ ਦੇਖਿਆ। ਸਾਡੇ ਨਾ ਰਿਸ਼ਤੇਦਾਰੀ ਆ ਜੈਤੋ, ਲਿਹਾਜੀ ਆ ਮੇਰੇ, ਉਹਨਾਂ ਦੇ ਘਰੇ ਗਏ ਸੀਗੇ ਇਹ, ਇਹ ਮੁੰਡੇ ਦੀ ਮੰਮੀ, ਮੁੰਡੇ ਦਾ ਮਾਮਾ, ਅਤੇ ਇਸ ਤਰ੍ਹਾਂ ਕਰਕੇ ਵੀ ਇਹ ਸਾਡਾ ਰਾਜੀਨਾਮਾ ਕਰਾ ਦਿਓ।
ਹਾਂ। ਹੂੰ। ਜੀ। ਅੱਛਾ। ਹੂੰ ਹੂੰ
ਅਤੇ ਅਸੀਂ ਆਖਿਆ ਵੀ ਅਸੀਂ ਐਂ ਨਹੀਂ ਰਾਜੀਨਾਮਾ ਕਰਦੇ, ਜਿਵੇਂ ਪੰਚਾਇਤ ਪਿੰਡ ਦੀ ਪੰਚਾਇਤ ਕਹੂਗੀ ਅਸੀਂ ਉਵੇਂ ਹੀ ਉਹ ਕਰਨਾ ਗਾ, ਅਸੀਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ ਗੇ, ਵੀ ਪਿੰਡ ਦੀ ਪੰਚਾਇਤ 'ਚ ਬਹਿ ਕੇ ਗੱਲ ਕਰੋ, ਫਿਰ ਅਸੀਂ ਉਹ ਕੁਛ ਕਰ ਸਕਦੇ ਹਾਂ।
ਹੂੰ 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 ਠੀਕ ਹੈ। ਅੱਛਾ, ਲੜਕੀ ਮੰਨ ਲਓ ਜਦੋਂ ਉਦੋਂ ਬਿਆਨ ਦਿੱਤੇ, ਤੁਹਾਨੂੰ ਕੁਝ ਹੋਰ ਦੱਸਿਆ ਹੋਵੇ ਬਾਅਦ ਦੇ ਵਿੱਚ, ਜਿਵੇਂ ਹੁਣ ਤੱਕ ਐਡਮਿਟ ਆ, ਕੋਈ ਹੋਰ ਗੱਲਬਾਤ ਦੱਸੀ ਹੋਵੇ ਤੁਹਾਨੂੰ ਪਰਿਵਾਰ ਨੂੰ ਲੜਕੀ ਨੇ ਕੁਝ ਹੋਰ?
ਨਹੀਂ, ਉਹ ਤੋਂ ਬਾਅਦ ਤਾਂ ਬਸ ਆਹੀ ਦੱਸਿਆ ਗਾ, ਕਿਉਂਕਿ ਉਹ ਥੋੜ੍ਹਾ ਜਿਹਾ ਉਹ ਤੋਂ ਬੋਲਿਆ ਨਹੀਂ ਜਾ ਰਿਹਾ ਹੈਗਾ ਲੜਕੀ ਤੋਂ, ਉਹਦੇ ਮੂੰਹ ਦੇ ਵਿੱਚ ਅੱਗ ਲੱਗ ਗਈ ਸੀਗੀ, ਹਾਲਤ ਗੰਭੀਰ ਹੀ ਹੈਗੀ।
ਹੂੰ ਹਾਂ, ਠੀਕ ਹੈ। ਹੂੰ ਹੂੰ ਜੀ।
ਫੋਟੋਆਂ ਦੇਖੀਆਂ ਹੀ ਆ, ਸਾਰੇ ਪਿੰਡ ਨੂੰ ਹੀ ਪਤਾ ਹੈਗਾ, ਅਤੇ ਉਹ ਤੋਂ ਇੰਨਾ ਬੋਲਿਆ ਨਹੀਂ ਜਾ ਰਿਹਾ ਜੀ। ਅਤੇ ਉਹੋ ਜਿਹੀ ਕੋਈ ਗੱਲਬਾਤ ਦਾ ਅਸੀਂ ਵੀ ਕੋਈ ਇੰਨਾ ਜ਼ਿਆਦਾ ਦਿਮਾਗ 'ਤੇ ਉਹਦੇ ਪ੍ਰੈਸ਼ਰ ਨਹੀਂ ਪਾਇਆ ਹੈਗਾ ਵੀ ਕਿਵੇਂ ਹੈਗਾ।
ਹੂੰ ਹੂੰ ਬਿਲਕੁਲ। ਤੇ ਮੁੰਡਾ ਮਤਲਬ ਸ਼ਰੇਆਮ ਫਿਰਦਾ ਜਾਂ ਕੋਈ ਸੋਸ਼ਲ ਮੀਡੀਆ ਤੇ ਵੀ ਤੁਸੀਂ ਕਹਿ ਰਹੇ ਸੀਗੇ ਕੁਝ ਪਾ ਰਿਹਾ?
ਹਾਂਜੀ ਹਾਂਜੀ, ਸੋਸ਼ਲ ਮੀਡੀਆ 'ਤੇ ਉਹ ਜੀ ਪੋਸਟਾਂ ਪਾ ਰਿਹਾ ਜੀ।
ਹੂੰ ਹੂੰ
ਲੜਕੀ ਦੇ ਸੀਗਾ ਜਨਮ ਦਿਨ ਪਿਛਲੀ ਚੌਵੀ ਤਰੀਕ ਦਾ, ਉਸ ਉਹਦਾ ਵੀ ਉਹਨੇ ਹੈਪੀ ਬਰਥਡੇ ਦਾ ਉਹ ਕਰਕੇ ਪਾਇਆ ਜੀ, ਹੋਰ ਵੀ ਪੋਸਟਾਂ ਪਾਈ ਜਾਂਦਾ ਜੀ।
ਹੂੰ ਕਿਹਦਾ ਕਿਹਦਾ ਬਰਥਡੇ ਸੀਗਾ?
ਸਾਡੀ ਕੁੜੀ ਦਾ ਹੀ ਸੀਗਾ ਜੀ।
ਅੱਛਾ, ਉਹਦਾ ਪਾਇਆ ਉਹਨੇ
ਹਾਂ, ਉਹਦਾ ਕਰਕੇ ਸ਼ਰੇਆਮ ਮੰਨ ਕੇ ਚੱਲ ਉਹਨੂੰ ਕਿਸੇ ਗੱਲ ਦਾ ਖੌਫ ਨਹੀਂ ਗਾ।
ਇਹ ਘਟਨਾ ਹੋਣ ਤੋਂ ਬਾਅਦ?
ਹਾਂਜੀ ਹਾਂਜੀ, ਉਹ ਘਟਨਾ ਹੋਣ ਤੋਂ ਬਾਅਦ ਉਹਨੂੰ ਕੋਈ ਖੌਫ ਨਹੀਂ ਗਾ ਜੀ, ਕੋਈ ਉਹਨੂੰ ਪੁਲਿਸ ਦਾ ਡਰ ਨਹੀਂ ਗਾ, ਉਹਨੂੰ ਕਿਸੇ ਦਾ ਕੋਈ ਡਰ ਨਹੀਂ ਗਾ ਜੀ।
ਠੀਕ ਹੈ। ਹੂੰ ਹੂੰ ਠੀਕ ਹੈ, ਹਾਲੇ ਤੱਕ ਉਹ ਕਰ ਰਿਹਾ।
ਸ਼ਰੇਆਮ ਪੋਸਟਾਂ ਪਾ ਰਿਹਾ ਜੀ ਉਹ। ਹਾਂਜੀ, ਅਤੇ ਉਹ ਕੁੜੀ ਦੀਆਂ ਫੋਟੋਆਂ ਲਾ ਲਾ ਕੇ ਵੀ ਪਾ ਰਿਹਾ ਜੀ ਦੁਬਾਰਾ ਆਪਣੇ ਇੰਸਟਾਗ੍ਰਾਮ 'ਤੇ, ਹਜੇ ਵੀ ਇਹੋ ਕਰੀ ਜਾਂਦਾ ਜੀ।
ਹੂੰ ਹੂੰ ਹਾਲੇ ਵੀ ਇਹ ਕੁਝ ਕਰ ਰਿਹਾ। ਠੀਕ ਹੈ, ਹੁਣ ਤੁਹਾਡੀ ਮੰਗ ਕੀ ਹੈ ਮੁੱਖ, ਕਿ ਉਹ ਗ੍ਰਿਫਤਾਰ ਕੀਤਾ ਜਾਵੇ ਉਹਨੂੰ?
ਹਾਂਜੀ ਹਾਂਜੀ, ਸਾਡੀ ਮੁੱਖ ਮੰਗ ਇਹੀ ਹੈ ਜੀ, ਉਹਨੂੰ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਗ੍ਰਿਫਤਾਰ ਕਰੇ, ਉਹਦੀ ਮੰਮੀ ਦਾ ਉਹਦੀ ਮੰਮੀ ਨੂੰ ਉਹ ਕੀਤਾ ਜਾਵੇ, ਇਹਦੇ ਮਾਮੇ ਹੈਗੇ ਜਿਹੜੇ ਉਹਦੇ ਨਾਲ ਸਹਿਯੋਗ ਦੇ ਰਹੇ ਆ, ਜਿੰਨੇ ਵੀ ਉਹਦੇ ਨਾਲ ਉਹਨੂੰ ਸਹਿਯੋਗ ਦੇ ਰਹੇ ਆ ਜੀ, ਉਹਨਾਂ ਨੂੰ ਗ੍ਰਿਫਤਾਰ ਕਰਿਆ ਜਾਵੇ।
ਹੂੰ ਹੂੰ ਹੂੰ, ਬਿਲਕੁਲ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਠੀਕ।
ਜੀ, ਤਾਂ ਗੱਲਬਾਤ ਕੀਤੀ ਪਰਿਵਾਰ ਨੇ, ਉਹਨਾਂ ਦਾ ਕਹਿਣਾ ਕਿ ਜਿਹੜਾ ਲੜਕਾ ਆ, ਅਜਿਹੇ ਅਨਸਰਾਂ ਨੂੰ ਨੱਥ ਪਾਉਣ ਦੀ ਲੋੜ ਆ ਜਿਹੜੇ ਹੋਰਾਂ ਦਾ ਘਰ ਖਰਾਬ ਕਰ ਰਹੇ ਆ। ਨਾਬਾਲਗ ਲੜਕੀਆਂ ਜਿਨ੍ਹਾਂ ਨੂੰ ਸਮਝ ਨਹੀਂ ਹੁੰਦੀ, ਉਹਨਾਂ ਨੂੰ ਬਲੈਕਮੇਲ ਕਰਦੇ ਆ ਕਿਸੇ ਨਾ ਕਿਸੇ ਤਰੀਕੇ, ਤਾਂ ਅਜਿਹੇ ਅਨਸਰਾਂ ਨੂੰ ਨੱਥ ਪਾਉਣ ਦੀ ਲੋੜ ਆ ਤਾਂ ਜੋ ਹੋਰਾਂ ਪਰਿਵਾਰਾਂ ਦੀਆਂ ਲੜਕੀਆਂ, ਇਹ ਪਰਿਵਾਰ ਦੀ ਬਹੁਤ ਬਹਾਦਰੀ ਵਾਲੀ ਗੱਲ ਹੈ ਕਿ ਸਾਹਮਣੇ ਆਇਆ, ਸਾਰਾ ਕੁਝ ਦੱਸਿਆ, ਕਿਉਂਕਿ ਅਕਸਰ ਹੁੰਦਾ ਕਿ ਪਰਿਵਾਰ ਆ ਉਹ ਦੱਸਣ ਤੋਂ ਗੁਰੇਜ਼ ਕਰਦੇ ਨੇ, ਪਰ ਜੇਕਰ ਆਪਾਂ ਦੱਸਾਂਗੇ ਨਾ ਤਾਂ ਹੋਰਾਂ ਦੇ ਘਰ ਕਿਵੇਂ ਬਚਣਗੇ? ਇਹਨਾਂ ਨੇ ਤਾਂ ਚਲੋ ਜੋ ਕੁਝ ਹੋਇਆ ਹੋਇਆ, ਪਰ ਹੋਰਾਂ ਦੇ ਘਰ ਬਚਾਉਣੇ ਵੀ ਜ਼ਰੂਰੀ ਨੇ, ਕਿਉਂਕਿ ਇਹਨਾਂ ਨੇ ਦੱਸਿਆ ਕਿ ਉਹ ਹੋਰਾਂ ਦੇ ਨਾਲ ਵੀ ਆ ਕੁਝ ਕਰਦਾ। ਤਾਂ ਉਮੀਦ ਕਰਦੇ ਹਾਂ ਪ੍ਰਸ਼ਾਸਨ ਉਸ 'ਤੇ ਕਾਰਵਾਈ ਕਰੂਗਾ। ਪ੍ਰਸ਼ਾਸਨ ਦਾ ਪੱਖ ਲੈਣ ਦੀ ਗੱਲ ਕਰਾਂਗੇ ਕਿ ਕਿਉਂ ਨਹੀਂ ਹਾਲੇ ਤੱਕ ਗ੍ਰਿਫਤਾਰ ਕੀਤਾ ਗਿਆ ਅਜਿਹੇ ਜਿਹੜੀ ਮੰਡੀਰਨੁਮਾ ਜਿਹੜੇ ਗਲਤ ਅਨਸਰ ਨੇ ਸਮਾਜ ਵਿੱਚ ਘੁੰਮ ਰਹੇ ਨੇ, ਕਿਉਂ ਨਹੀਂ ਉਹਨਾਂ ਨੂੰ ਫੜਿਆ ਜਾ ਰਿਹਾ? ਦੇਖਦੇ ਰਹੋ Lok Awaz Tv, ਧੰਨਵਾਦ।